ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਸਖਤੀ ਵਰਤੀ ਜਾ ਰਹੀ ਆ। ਬੀਤੇ ਦਿਨ ਬੱਸਾਂ ਦੇ ਅਤੇ ਆਟੋਆਂ ਦੇ ਵੀ ਚਲਾਨ ਕੀਤੇ ਗਏ ਤੇ ਅੱਜ ਬਠਿੰਡਾ ਦੀ ਟ੍ਰੈਫਿਕ ਪੁਲਿਸ ਵੱਲੋਂ ਸਕੂਲ ਵੈਨਾਂ ਦੇ ਖਿਲਾਫ ਵੱਡਾ ਅਭਿਆਨ ਚਲਾਇਆ ਗਿਆ। ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਸਕੂਲਾਂ ਦੀ ਚੈਕਿੰਗ ਕੀਤੀ ਗਈ ਤੇ ਉਹਨਾਂ ਦੇ ਚਲਾਨ ਵੀ ਕੱਟੇ ਗਏ। ਡੀਐਸਪੀ ਪ੍ਰਵੇਸ਼ ਚੋਪੜਾ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੇ ਪਿਛਲੇ ਦਿਨੀ ਘਟਨਾ ਵਾਪਰੀ ਸੀ, ਉਸ ਨੂੰ ਧਿਆਨ ਵਿੱਚ ਰੱਖਦੇ ਹੋਏ ਵੱਖ-ਵੱਖ ਸਕੂਲਾਂ ਦੀ ਚੈਕਿੰਗ ਕੀਤੀ ਗਈ ਆ। ਜੇ ਦਿੱਲੀ ਪਬਲਿਕ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਅਮਰੀਕ ਸਿੰਘ ਟ੍ਰੈਫਿਕ ਇੰਚਾਰਜ ਵੱਲੋਂ ਜਾ ਕੇ ਉੱਥੇ ਚੈਕਿੰਗ ਕੀਤੀ ਗਈ, ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਜੇ ਸੈਂਟ ਜੋਸਫ ਸਕੂਲ ਭਾਗੂ ਰੋਡ ਦੀ ਗੱਲ ਕੀਤੀ ਜਾਈਏ ਤੇ ਡੀਐਸਪੀ ਖੁਦ ਪ੍ਰਵੇਸ਼ ਚੋਪੜਾ ਵੱਲੋਂ ਖੁਦ ਜਾ ਕੇ ਚੈਕਿੰਗ ਕੀਤੀ ਗਈ ਤੇ ਚਲਾਨ ਕੱਟੇ ਗਏ। ਡੀਐਸਪੀ ਪ੍ਰਵੇਸ਼ ਚੋਪੜਾ ਦਾ ਇਸ ਮਾਮਲੇ ਵਿੱਚ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਸਰ, ਕੀ ਨਾਮ ਹੈ ਤੇ ਕਿਹੜਾ ਸਕੂਲ ਆ ਆਪਣਾ?
I am J K Saini, Principal, Delhi Public School, Bathinda.
ਅਹ ਕੀ ਕਹਿਣਾ ਚਾਹੁੰਦੇ? ਅੱਜ ਚੈਕਿੰਗ ਕੀਤੀ ਗਈ ਹੈ ਬੱਸਾਂ ਦੇ, ਕਈ ਚਲਾਨ ਵੀ ਕੱਟੇ ਗਏ ਆ, ਨਿਯਮਾਂ 'ਚ ਕਮੀਆਂ ਪਾਈਆਂ ਗਈਆਂ।
ਦੇਖੋ ਜੀ, ਐਡਮਿਨਿਸਟ੍ਰੇਸ਼ਨ ਦੀ ਜ਼ਿੰਮੇਵਾਰੀ ਹੈ, ਸਕੂਲ ਦੀ ਜ਼ਿੰਮੇਵਾਰੀ ਹੈ। ਬਹੁਤ ਅੱਛਾ ਲੱਗਦਾ ਹੈ ਕਿ ਜਦੋਂ ਸੀਰੀਅਸ ਹੁੰਦੇ ਹੈ, ਬੱਚਿਆਂ ਦੀ ਸੇਫਟੀ ਇੱਕ ਪ੍ਰਾਈਮ ਕੰਸਰਨ ਹੈ, ਪੇਰੈਂਟਸ ਦਾ ਵੀ ਹੈ, ਸਕੂਲਸ ਦਾ ਵੀ ਹੈ। ਮੇਰੇ ਨਾਲ ਜਿਸ ਤਰ੍ਹਾਂ ਪੁਲਿਸ ਤੋਂ ਆਏ ਹੈ, ਟ੍ਰੈਫਿਕ ਮੈਨੇਜਮੈਂਟ ਤੋਂ ਆਏ ਹੈ, ਜੇ ਸਾਰੀ ਮਸ਼ੀਨਰੀ ਆਪਾਂ ਮਿਲ ਕੇ ਕੰਮ ਕਰੀਏ ਤਾਂ ਇਹ ਆਪਾਂ ਇੱਕ ਮੁਹਿੰਮ ਜਾਰੀ ਕਰ ਸਕਦੇ ਹਾਂ ਔਰ ਕੰਟੀਨਿਊ ਕਰਨੀ ਚਾਹੀਦੀ ਹੈ। ਐਦਾਂ ਨਹੀਂ ਕਿ ਆਪਾਂ ਨੇ ਅੱਜ ਕੀਤੀ ਹੈ। ਇਹ ਮੇਰੇ ਟਰਾਂਸਪੋਰਟ ਇੰਚਾਰਜ ਹੈ, ਹਰ ਇੱਕ ਡਾਕੂਮੈਂਟ A to Z ਪੂਰਾ ਕੀਤਾ ਗਿਆ ਹੈ ਕਿਉਂਕਿ ਇੱਕ ਰਿਕੁਆਇਰਮੈਂਟ ਹੈ। ਇਸ ਤੋਂ ਲੈਕਸਿਟੀ ਕਰਨਾ, ਇਸ ਇਸ ਮਾਮਲੇ 'ਚ ਲੈਕਸਿਟੀ ਕਰਨਾ ਇੱਕ ਤਰ੍ਹਾਂ ਦਾ ਕਿਸੇ ਦੀ ਜਾਨ ਨਾਲ ਖੇਡਣਾ ਹੈ। ਜੋ ਇਨਸੀਡੈਂਟ ਹਰਿਆਣੇ 'ਚ ਹੋਇਆ ਹੈ, ਵੈਰੀ ਅਨਫੋਰਚੂਨੇਟ, ਔਰ ਐਸਾ ਕਿਸੇ ਹੋਰ ਜਗ੍ਹਾ ਤੇ ਨਾ ਹੋਵੇ, ਇਸ ਮੁਹਿੰਮ ਦੇ ਵਿੱਚ ਅਸੀਂ ਪੂਰੀ ਤਰ੍ਹਾਂ ਸ਼ਾਮਿਲ ਹਾਂ। Thank you.
ਤੁਹਾਡੇ ਜਿਹੜੇ ਬੱਸਾਂ ਲੱਗੀਆਂ ਹੋਈਆਂ, ਉਹਨਾਂ ਦੇ ਪਾਈਪਾਂ ਨਹੀਂ ਲੱਗੀਆਂ ਹੋਈਆਂ, ਸ਼ੀਸ਼ੇ ਖੁੱਲਦੇ ਆ ਜੇ ਕਿਉਂਕਿ ਨਿਯਮਾਂ ਮੁਤਾਬਕ।
ਕਈ ਬੱਸਾਂ ਅਜੇ ਨਵੀਆਂ ਇੰਟਰੋਡਿਊਸ ਕੀਤੀਆਂ ਹੈਗੀਆਂ ਔਰ ਬੜੀ ਸਟ੍ਰਿਕਟ ਇੰਸਟਰਕਸ਼ਨ ਦਿੱਤੀ ਹੈ, ਬੜੀ ਸਟ੍ਰਿਕਟ ਇੰਸਟਰਕਸ਼ਨ ਦਿੱਤੀ ਹੈ, within a day or so ਇਹ ਹੋ ਜਾਏਗਾ।
ਨਹੀਂ, ਇਹ ਤਾਂ ਪੁਰਾਣੀ ਆ ਬੱਸ ਜਿਹੜੀ।
ਪੰਜਾਬ ਗਵਰਨਮੈਂਟ ਨੇ ਵੀ ਤੀਹ ਤਰੀਕ ਤੱਕ ਟਾਈਮ ਦਿੱਤਾ ਗਿਆ ਹੈ ਕਿ ਇਸ ਤਰ੍ਹਾਂ ਸਾਰੀ ਕਮੀਆਂ ਪੂਰੀ ਕਰ ਦਿੱਤੀ ਜਾਣ। ਮੈਂ ਬਿਲਕੁਲ ਬਿਲਕੁਲ ਐਪਰੀਸ਼ੀਏਟ ਕਰਦਾ ਜੀ, ਇਸ ਨੂੰ ਹੰਡਰਡ ਪਰਸੈਂਟ ਕੀਤਾ ਜਾਏਗਾ।
ਜੇ ਇਹ ਤੁਹਾਨੂੰ ਨਹੀਂ ਲੱਗਦਾ ਵੀ ਜੇ ਹੁਣ ਆਈਆਂ ਬੱਸਾਂ ਤਾਂ ਇਹਨਾਂ ਨੂੰ ਲੈਣ ਤੋਂ ਪਹਿਲਾਂ ਹੀ ਸਾਰਾ ਕੁਛ ਹੋਣਾ ਚਾਹੀਦਾ ਸੀ?
ਜੀ, ਤੁਹਾਡੀ ਵਾਜਿਬ ਵਾਜਿਬ ਗੱਲ ਹੈ। ਕਈ ਬੱਸਾਂ ਖਰਾਬ ਹੋ ਜਾਂਦੀਆਂ, ਉਹਨੂੰ ਇਮੀਡੀਏਟ ਰਿਪਲੇਸ ਕਰਨਾ ਪੈਂਦਾ ਹੈ ਤੇ ਇਸ ਕਰਕੇ ਅਸੀਂ ਇਸ ਨੂੰ ਇਮੀਡੀਏਟ ਕਰਾਂਗੇ।
ਲਾਈਟਾਂ ਬਹੁਤ ਸਾਰੀਆਂ ਫੌਗ ਲਾਈਟਾਂ ਜਿਹੜੀਆਂ ਐਸਐਸਪੀ ਸਾਹਿਬ ਵੱਲੋਂ ਕਿਹਾ ਗਿਆ ਵੀ ਜਿਹੜੀਆਂ ਉਹ ਗੈਰ ਕਾਨੂੰਨੀ ਆ ਤੇ ਨਹੀਂ ਲਾਉਣੀਆਂ ਚਾਹੀਦੀਆਂ, ਵੇਚਣ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਹੋਊਗੀ ਤੇ ਲਾਉਣ ਵਾਲਿਆਂ ਦੇ ਖਿਲਾਫ, ਪਰ ਤੁਹਾਡੀਆਂ ਬਹੁਤ ਸਾਰੀਆਂ ਬੱਸਾਂ ਦੇ ਉਹ ਲਾਈਟਾਂ ਲੱਗੀਆਂ ਹੋਈਆਂ, ਐਕਸਟਰਾ ਜਿਹੜੀਆਂ ਲਾਈਟਾਂ।
ਫੌਗ ਲਾਈਟਾਂ ਜਦੋਂ ਸਰਦੀਆਂ ਹੁੰਦੀਆਂ ਤਾਂ ਇੱਕ ਜ਼ਰੂਰਤ ਹੁੰਦੀ ਹੈ ਕਿਉਂਕਿ ਇਹ ਬੜਾ ਬਠਿੰਡਾ ਦਾ ਇਲਾਕਾ ਐਕਸਟ੍ਰੀਮ ਫੌਗ ਪਈ ਹੈ ਇਸ ਸਾਲ, ਤੇ ਜਿਹੜੀ ਜਿਹੜੀਆਂ ਫੌਗ ਲਾਈਟਾਂ ਸਿਰਫ ਰਾਤ ਨੂੰ ਚੱਲਦੀਆਂ ਹੁੰਦੀਆਂ ਜੇਕਰ ਫੌਗ ਹੁੰਦੀ ਹੈ ਜਾਂ ਫਿਰ ਸਵੇਰੇ, ਦਿਨ ਦੇ ਟਾਈਮ ਇਹਨਾਂ ਦਾ ਕੋਈ ਰਿਸਕ ਨਹੀਂ ਹੁੰਦਾ।
ਨਿਯਮਾਂ ਦੇ ਅੰਦਰ ਆਉਂਦੀਆਂ? ਐਸਐਸਪੀ ਸਾਹਿਬ ਨੇ ਕਿਹਾ ਨਿਯਮਾਂ ਦੇ ਉਲਟ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਈ।
ਉਹ ਜਿਹੜੇ ਜਿਹੜੀ ਜਿਹੜੀ ਚੀਜ਼ ਵੀ ਕੋਈ ਕਾਨੂੰਨ ਦੇ ਉਲਟ ਹੈ, ਉਹਨੂੰ ਸਿੱਧਾ ਕੀਤਾ ਜਾਏ। Thank you.
ਜੇ ਇਹਨਾਂ ਦੀਆਂ ਫਾਰਮੈਲਿਟੀਆਂ ਪਹਿਲਾਂ ਪੂਰੀਆਂ ਕੀਤੀਆਂ ਜਾਣ ਹਾਦਸਾ ਹੋਣ ਤੋਂ ਪਹਿਲਾਂ, ਜਿਵੇਂ ਹੁਣ ਪਾਈਪਾਂ ਨਹੀਂ ਲੱਗੀਆਂ।
ਇਹ ਐਪਰੀਸ਼ੀਏਟਡ ਹੈ, ਬੜਾ ਐਪਰੀਸ਼ੀਏਟ ਹੈ ਤੁਹਾਡਾ।
ਹੁਣ ਜਿਹੜਾ ਹਰਿਆਣੇ 'ਚ ਵੀ ਹਾਦਸਾ ਹੋਇਆ, ਉਹ ਪ੍ਰਿੰਸੀਪਲ ਦੀ ਗਲਤੀ ਨਾਲ ਹੋਇਆ ਜੀ ਕਹਿ ਦਈਏ, ਕਿਉਂਕਿ ਪਹਿਲਾਂ ਉਹਨਾਂ ਨੂੰ ਫੋਨ ਕੀਤਾ ਗਿਆ ਸੀ ਵੀ ਸ਼ਰਾਬੀ ਹੈਗਾ ਡਰਾਈਵਰ, ਉਹ ਕਹਿੰਦੇ ਇੱਕ ਵਾਰੀ ਆ ਜਾਣ ਦੇ, ਤੇ ਉਦੋਂ ਨੂੰ ਉਹ ਹਾਦਸਾ ਹੋ ਗਿਆ।
ਹਾਂ,
ਕਿ ਜੇ ਉਹ ਰੋਕ ਲੈਂਦੇ, ਰੁਕਦਾ ਨਾ ਸੀ।
ਬਹੁਤ ਬਹੁਤ ਅਨਫੋਰਚੂਨੇਟ ਇਨਸੀਡੈਂਟ ਹੋਇਆ ਔਰ ਸੀਰੀਅਸ ਵੀ ਹੈ ਇਸ ਮਾਮਲੇ ਨੂੰ, ਔਰ ਸਭ ਦੀ ਸਭ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਇਸ ਨੂੰ ਆਪਾਂ ਨੇ ਸੀਰੀਅਸਲੀ ਲਿੱਤਾ ਜਾਵੇ।
ਤੇ ਤੁਹਾਡਾ ਵੀ ਇਹ ਬਣਦਾ ਨਹੀਂ ਸੀਗਾ ਵੀ ਇਹ ਪਾਈਪਾਂ ਉਦੋਂ ਪਹਿਲਾਂ ਗੱਡੀ ਚੱਲਣ ਤੋਂ ਪਹਿਲਾਂ ਲੱਗਣਾ ਚਾਹੀਦਾ।
ਬਹੁਤ ਬਿਲਕੁਲ ਸੀਰੀਅਸ ਹੈ, ਬਿਲਕੁਲ ਸੀਰੀਅਸ ਹੈ ਜੀ। Thank you very much.
Punjab ਸਰਕਾਰ ਦੀ ਹਦਾਇਤਾਂ ਉੱਤੇ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਦੀ ਇੰਸਟਰਕਸ਼ਨ ਦੇ ਉੱਤੇ ਵੱਖ-ਵੱਖ ਸਕੂਲਾਂ 'ਚ ਜਾ ਕੇ ਉਹਨਾਂ ਦੀਆਂ ਜਿਹੜੀਆਂ ਬੱਚਿਆਂ ਨੂੰ ਕੈਰੀ ਕਰਨ ਵਾਲੀਆਂ ਵੈਨ ਸੀਗੀਆਂ, ਉਹਨਾਂ ਨੂੰ ਚੈਕਿੰਗ ਉਹਨਾਂ ਦੀ ਚੈਕਿੰਗ ਕੀਤੀ। ਸੋ ਇਸ ਸੰਬੰਧ ਵਿੱਚ ਪ੍ਰਸ਼ਾਸਨ ਵੱਲੋਂ ਕਾਫੀ ਕੜਾ ਰੁਖ ਅਪਣਾਇਆ ਜਾ ਰਿਹਾ ਅਤੇ ਹਾਂਜੀ,
ਕੀ ਕੀ ਕਮੀਆਂ ਪਾਈਆਂ ਗਈਆਂ ਜੀ? ਕਮੀਆਂ ਕੀ ਕੀ ਪਾਈਆਂ ਗਈਆਂ?
ਮੈਂ ਦੱਸ ਰਿਹਾ ਉੱਥੇ ਜਿਸ ਜੋ ਇਹ ਚੈਕਿੰਗ ਕਰਦੇ ਕਰਦੇ ਆਪਾਂ ਨੂੰ ਮਹਿਸੂਸ ਹੋਇਆ ਕਿ ਜਿਹੜੀਆਂ ਚੈਕਿੰਗ ਦੇ ਦੌਰਾਨ ਕਮੀਆਂ ਪਾਈਆਂ ਗਈਆਂ ਸੀਗੀਆਂ, ਉਹਦੇ ਵਿੱਚ ਇੱਕ ਤਾਂ ਓਵਰਲੋਡਿੰਗ ਜ਼ਿਆਦਾ ਸੀ, ਪਲੱਸ ਕਾਗਜ਼ ਘੱਟ ਸੀਗੇ, ਫਿਟ ਸਰਟੀਫਿਕੇਟ ਨਹੀਂ ਸੀ ਹੈਗਾ ਕਈਆਂ ਦਾ, ਆਰ ਸੀ ਨਹੀਂ ਸੀ ਹੈਗੀ, ਫਸਟ ਏਡ ਬਾਕਸ ਨਹੀਂ ਸੀਗਾ, ਇਸ ਤੋਂ ਇਲਾਵਾ ਅਟੈਂਡੈਂਟ ਨਹੀਂ ਸੀ ਅਤੇ ਨਾਲ ਦੇ ਨਾਲ ਜਿਹੜੇ ਪੈਰਾਮੀਟਰ ਪ੍ਰੋਪਰ ਪੂਰੇ ਨਹੀਂ ਉਹਨਾਂ ਦੇ ਕਵਰ ਕੀਤੇ ਸੀਗੇ। ਹੁਣ ਤੁਹਾਨੂੰ ਪਤਾ ਜਿਹੜਾ ਹਾਦਸਾ ਪਿੱਛੇ ਹੋਇਆ, ਉਸ ਦੇ ਮੱਦੇਨਜ਼ਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਬੱਚੇ ਆ, ਜਿਹੜੇ ਦੇਸ਼ ਦਾ ਭਵਿੱਖ ਨੇ, ਇਹ ਛੋਟੇ ਨੰਨੇ ਮੁੰਨੇ ਬੱਚੇ, ਇਹਨਾਂ ਦੇ ਸੇਫਟੀ ਲਈ ਸਭ ਤੋਂ ਜ਼ਿਆਦਾ ਅਸੀਂ ਚਿੰਤਤ ਔਰ ਵਚਨਬੱਧ ਹਾਂ। ਸੋ ਇਸ ਸੰਬੰਧ ਵਿੱਚ ਅਸੀਂ ਅੱਜ ਮੈਂ ਖੁਦ ਜਾ ਕੇ ਅਤੇ ਹੋਰ ਟੀਮਾਂ ਬਣਾ ਕੇ ਅਸੀਂ ਚੈਕਿੰਗ ਕੀਤੀ ਅਤੇ ਅਠਾਈ ਦੇ ਕਰੀਬ ਚਲਾਨ ਹੋਏ ਨੇ, ਦੋ ਗੱਡੀਆਂ ਬੌਂਡ ਵੀ ਕੀਤੀਆਂ। ਸੋ ਇਹ ਮੁਹਿੰਮ ਚੱਲਦੀ ਰਹੇਗੀ ਜਦ ਤੱਕ ਅਸੀਂ ਅਸੀਂ ਇਸ ਕਾਮਯਾਬ ਨਹੀਂ ਹੋ ਜਾਂਦੇ ਕਿ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਬੱਚੇ ਆ, ਇਹ ਜੋ ਵਾਹਨ ਦੇ ਵਿੱਚ ਜਾਂਦੇ ਬਿਲਕੁਲ ਸੇਫ ਐਂਡ ਸਾਊਂਡ।
ਸਰ, ਕਾਰਨ ਕੀ ਰਿਹਾ? ਉਹਨਾਂ ਨੇ ਕਾਗਜ਼ ਕਿਉਂ ਨਹੀਂ ਪੂਰੇ, ਜਿਹੜੇ ਤੁਸੀਂ ਦੋ ਬੱਸਾਂ ਬੰਦ ਕੀਤੀਆਂ?
ਦੇਖੋ, ਉਹਨਾਂ ਕੋਲ ਕਾਗਜ਼ ਨਹੀਂ ਸੀਗੇ ਅਤੇ ਫਿਟ ਸਰਟੀਫਿਕੇਟ ਨਹੀਂ ਸੀਗਾ। ਜਦੋਂ ਗੱਡੀ ਫਿੱਟ ਨਹੀਂ ਹੈਗੀ, ਚੱਲਣ ਦੇ ਸ ਕਾਬਲ ਨਹੀਂ ਹੈਗੀ, ਤਾਂ ਫਿਰ ਅਸੀਂ ਉਹਨਾਂ ਨੂੰ ਬਾਊਂਡ ਹੀ ਕਰਨਾ ਸੀ।
ਸਕੂਲ ਦਾ ਪ੍ਰਿੰਸੀਪਲ ਦਾ ਵੀ ਇਸ ਦੇ ਵਿੱਚ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈਗੀ ਆ ਉਹਦੀ, ਜਦੋਂ ਇਹ ਗੱਡੀ ਇਹੋ ਜਿਹੀ ਗੱਡੀਆਂ ਲੈਂਦੀ ਕਿਉਂ ਹੈ ਜੇ ਉਹਨਾਂ ਕੋਲ ਕਾਗਜ਼ ਪੱਤਰ ਪੂਰੇ ਨਹੀਂ ਹੁੰਦੇ?
ਸਕੂਲ ਵਾਲਿਆਂ ਨਾਲ ਗੱਲ ਕੀਤੀ, ਉਹ ਇਹੀ ਦੱਸਦੇ ਆ ਕਿ ਵੀ ਸਾਡਾ ਅਸੀਂ ਇਹ ਸਾਡੀ ਪਰਸਨਲ ਪ੍ਰੋਪਰਟੀ ਨਹੀਂ ਹੈਗੀ, ਸਕੂਲ ਦੀ ਹੈ ਇਹ। ਜਿਹੜੇ ਪੇਰੈਂਟਸ ਨੇ ਉਹ ਆਪਣੇ ਤੌਰ 'ਤੇ ਹੀ ਵੈਨਸ ਨੂੰ ਹਾਇਰ ਕਰਦੇ ਨੇ ਅਤੇ ਜਿਵੇਂ ਇੱਕ ਵੈਨ ਦੇ ਵਿੱਚ ਕਪੈਸਿਟੀ ਹੈ ਵੀਹ ਦੀ ਅਤੇ ਤੀਹ ਬੱਚੇ ਬਿਠਾਏ ਆ। ਪੇਰੈਂਟਸ ਦਾ ਮੈਂ ਸਮਝਦਾ ਜ਼ਿਆਦਾ ਕਸੂਰ ਹੈ। ਪੇਰੈਂਟਸ ਜਿਹੜੇ ਉਹਨਾਂ ਨੂੰ ਅਵੇਅਰ ਹੋਣ ਦੀ ਲੋੜ ਹੈ। ਥੋੜ੍ਹੇ ਜਿਹੇ ਪੈਸੇ ਬਚਾਉਣ ਦੀ ਖਾਤਰ ਜਿਹੜੇ ਪੇਰੈਂਟਸ ਸਸਤੇ ਭਾਅ ਦੇ ਵਿੱਚ ਜਿਹੜੀ ਚੀਜ਼ਾਂ ਕਹਿੰਦੇ ਮਿਲਦੇ ਆ ਨਾ, ਜਿਵੇਂ ਇੱਕ ਵੈਨ ਦੇ ਵਿੱਚ ਵੀਹ ਬੱਚੇ ਜਾ ਸਕਦੇ ਆ, ਤੀਹ ਬੱਚੇ ਅਸੀਂ ਰੱਖਦੇ ਨੇ, ਉਹ ਉਸ ਹਿਸਾਬ ਨਾਲ ਉਹਨਾਂ ਦੀ ਪੈਸੇ ਘੱਟ ਲੈ ਲੈਂਦੇ ਆ। ਫਿਰ ਉਹ ਪੇਰੈਂਟਸ ਦਾ ਜ਼ਿਆਦਾ ਜ਼ਿੰਮੇਵਾਰੀ ਦੀ ਲੋੜ। ਸਕੂਲ ਵਾਲਿਆਂ ਨੂੰ ਵੀ ਅਸੀਂ ਗੱਲ ਕਹੀ ਹੈ, ਸਕੂਲ ਵਾਲੇ ਕਹਿ ਰਹੇ ਅਸੀਂ ਵੀ ਇਸ ਗੱਲ ਨੂੰ ਪੇਰੈਂਟਸ ਨਾਲ ਗੱਲ ਕਰਕੇ ਫਰਦਰ ਐਕਸ਼ਨ ਲੈ ਰਹੇ ਨੇ।
ਜਿਹੜੀ ਹਾਇਰ ਕੀਤੀਆਂ ਹੋਈਆਂ, ਜਿਵੇਂ ਦਿੱਲੀ ਪਬਲਿਕ ਸਕੂਲ ਨੇ ਬੱਸਾਂ ਪ੍ਰਾਈਵੇਟ ਹਾਇਰ ਕੀਤੀਆਂ ਹੋਈਆਂ, ਉਹਨਾਂ 'ਚ ਵੀ ਕਮੀਆਂ ਪਾਈਆਂ ਗਈਆਂ।
ਜਾਂ ਉਹਨਾਂ 'ਚ ਵੀ ਕਮੀਆਂ ਹੋਈ ਜਿੱਦਾਂ ਦੀ ਤੁਹਾਨੂੰ ਦੱਸੀ ਆ, ਉਹਨਾਂ ਦੇ ਵੀ ਚਲਾਨ ਕੀਤੇ ਗਏ ਆਪਾਂ। ਸੋਲਾਂ ਚਲਾਨ ਉਸੇ ਲੈਵਲ ਦੇ ਵਿੱਚ, ਉਸੇ ਰੋਡ ਦੇ ਉੱਤੇ ਉਹਨਾਂ ਦੇ ਇਲਾਕੇ 'ਚ ਹੋਏ ਨੇ।
ਸਰ, ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਕਿ ਬੱਸਾਂ ਦੇ ਕਾਗਜ਼ ਪੂਰੇ ਨਹੀਂ ਰੱਖਦੇ ਗੇ, ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ, ਤੇ ਪ੍ਰਾਈਵੇਟ ਸਕੂਲ ਹੋਵੇ ਜਾਂ ਸਰਕਾਰੀ ਸਕੂਲ ਹੋਵੇ?
ਦੇਖੋ ਜੀ, ਚਾਹੇ ਸਕੂਲ ਪ੍ਰਾਈਵੇਟ ਹੈ ਚਾਹੇ ਸਰਕਾਰੀ ਹੈ, ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਆਪਣੇ ਜਿਹੜੇ ਬੱਚੇ ਆ ਉਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ ਲਈ ਥੋੜ੍ਹੇ ਜਿਹੇ ਪੈਸੇ ਦੀ ਪਰਵਾਹ ਨਾ ਕਰਨ। ਅੱਛੀ ਵੈਨਸ ਜਿਹੜੀਆਂ ਜਿਹੜੀ ਪਾਸ ਨੇ, ਫਿਟ ਨੇ, ਰੋਡ 'ਤੇ ਚੱਲਣ ਵਾਲੀਆਂ ਵੈਨਸ ਨੇ, ਉਹਨਾਂ ਨੂੰ ਹਾਇਰ ਕਰਨ ਅਤੇ ਆਪ ਖੁਦ ਖਿਆਲ ਰੱਖਣ ਉਹਨਾਂ ਬੱਚਿਆਂ ਦਾ ਕਿ ਜਿੱਥੇ ਕਪੈਸਿਟੀ ਹੈ ਪੰਦਰਾਂ ਦੀ ਹੈ, ਉਹਦੇ ਵਿੱਚ ਇੱਕ ਦੋ ਬੱਚੇ ਦੇ ਹੋਰ ਐਡਜਸਟ ਹੋ ਸਕਦੇ ਆ, ਲੇਕਿਨ ਇਹ ਨਹੀਂ ਹੋਣਾ ਚਾਹੀਦਾ ਕਿ ਡਬਲ ਜ਼ਿਆਦਾ ਬੱਚੇ ਦਾ ਐਡਜਸਟ ਹੋਣ। ਪਲੱਸ ਜਿਹੜਾ ਡਰਾਈਵਰ ਹੈ ਉਹਦੇ ਬਾਰੇ ਵੀ ਧਿਆਨ ਰੱਖਣ ਕਿ ਡਰਾਈਵਰ ਕੋਈ ਸ਼ਰਾਬ ਪੀਣ ਦਾ ਆਦੀ ਤਾਂ ਨਹੀਂ, ਉਹ ਕੋਈ ਨਸ਼ਾ ਕਰਨ ਦਾ ਆਦੀ ਤਾਂ ਨਹੀਂ। ਐਟਲੀਸਟ ਜਿਸ ਡਰਾਈਵਰ ਦੇ ਕੋਲ ਅਸੀਂ ਆਪਣੇ ਬੱਚਿਆਂ ਨੂੰ ਹੈਂਡਓਵਰ ਕਰ ਰਹੇ ਹਾਂ, ਉਹ ਵੀ ਸੇਫ ਐਂਡ ਸਾਊਂਡ ਹੋਣਾ ਚਾਹੀਦਾ, ਸਾਊਂਡ ਮਾਈਂਡ ਦਾ ਮਾਲਕ ਹੋਣਾ ਚਾਹੀਦਾ, ਤਾਂ ਕਿ ਉਹ ਬੱਚਿਆਂ ਨੂੰ ਆਪਣੇ ਬੱਚਿਆਂ ਵਾਂਗ ਲੈ ਲੈ ਕੇ ਜਾਵੇ ਅਤੇ ਆਪਣੇ ਬੱਚਿਆਂ ਵਾਂਗ ਲੈ ਕੇ ਵਾਪਸ ਆਵੇ।
ਚਾਹੀਦਾ ਕੀ ਕੁਛ ਉਹਦੇ ਵਿੱਚ, ਜੇ ਆਪਾਂ ਗੱਲ ਕਰੀਏ ਜਿਸੇ ਤੋਂ ਵਾਹਨ ਪਾਲਿਸੀ ਬਾਰੇ ਕਿਹੜੀ ਕਿਹੜੀਆਂ ਚੀਜ਼ਾਂ ਧਿਆਨ ਰੱਖਣਾ ਪੈਂਦਾ?
ਦੇਖੋ, ਸਾਰੇ ਇੱਕ ਤਾਂ ਡਾਕੂਮੈਂਟਸ ਪ੍ਰੋਪਰ ਹੋਣੇ ਚਾਹੀਦੇ ਹੈ, ਆਰ ਸੀ ਲਾਇਸੈਂਸ ਵਗੈਰਾ ਹੋਣਾ ਚਾਹੀਦਾ, ਰੂਟ ਪਰਮਿਟ ਹੋਣਾ ਚਾਹੀਦਾ ਹੈ ਅਤੇ ਇਹਦੇ ਨਾਲ ਨਾਲ ਜਿਹੜੀ ਗੱਡੀ ਫਿੱਟ ਹੋਣੀ ਚਾਹੀਦੀ ਹੈ। ਫਿੱਟ ਇਨ ਆਲ ਰਿਸਪੈਕਟ ਸਭ ਤੋਂ ਇੰਪੋਰਟੈਂਟ ਚੀਜ਼ ਹੈ। ਚਲੋ ਕਾਗਜ਼ ਘੱਟ ਵੱਧ ਕਿਸੇ ਵੇਲੇ ਹੋ ਜਾਂਦੇ, ਕਿਸੇ ਵੇਲੇ ਘਰ ਰਹਿ ਗਿਆ ਜਾਂ ਅਸੀਂ ਡਰਾਈਵਿੰਗ ਲਾਇਸੈਂਸ ਜਾਂ ਆਰ ਸੀ ਨੂੰ ਅਸੀਂ ਬਣਨ ਵਾਸਤੇ ਦੇ ਦਿੱਤਾ, ਉਹ ਕਿਸੇ ਵੇਲੇ ਦਰਗੁਜ਼ਰ ਹੋ ਜਾਂਦੀ ਹੈ, ਲੇਕਿਨ ਜਿਹੜਾ ਵਹੀਕਲ ਫਿੱਟ ਨਹੀਂ ਹੋਊਗਾ ਉਹ ਨਹੀਂ ਚੱਲਣ ਦਿੱਤਾ ਜਾਏਗਾ ਰੋਡ ਦੇ ਉੱਤੇ।
ਸਰ, ਆਇਡੈਂਟੀਫਾਈ ਕੀਤੀ ਕਿੰਨੀਆਂ ਵੈਨਾਂ ਹੈਗੀਆਂ ਜਿਹੜੀਆਂ ਅਨਫਿਟ ਹੈਗੀਆਂ, ਜਿਹੜੇ ਰੋਡ ਦੇ ਉੱਪਰ ਚੱਲ ਰਹੀਆਂ?
ਉਹ ਕਰ ਰਹੇ ਜੀ। ਹੁਣ ਅਸੀਂ ਐਸੀ ਮੁਹਿੰਮ ਦੇ ਤਹਿਤ ਅਸੀਂ ਹਰੇਕ ਸਕੂਲ ਨਾਲ ਕੰਟੈਕਟ ਕਰਕੇ ਹਰੇਕ ਸਕੂਲ ਕੋਲੋਂ ਅਸੀਂ ਲਵਾਂਗੇ ਕਿ ਕਿੰਨੀਆਂ ਵੈਨਸ ਚੱਲਦੀਆਂ, ਫਿਰ ਉਹਨਾਂ ਦਾ ਇੱਕ ਰਿਕਾਰਡ ਅਸੀਂ ਆਪਣੇ ਕੋਲ ਵੀ ਮੇਨਟੇਨ ਕਰਾਂਗੇ। ਉਹਦੇ ਵਿੱਚ ਪਤਾ ਸਾਰੇ ਡਾਕੂਮੈਂਟਸ ਨਾਲ ਅਸੀਂ ਆਪਣੇ ਕੋਲ ਸਬਮਿਟ ਕਰਾਵਾਂਗੇ ਤਾਂ ਕਿ ਸਾਨੂੰ ਪਤਾ ਲੱਗੇ ਕਿ ਕਿੰਨੇ ਵੈਨਸ ਜਿਹੜੀਆਂ ਹੈਗੀਆਂ ਨੇ, ਉਹਨਾਂ ਦਾ ਪੂਰਾ ਖਾਤਾ ਕੀ ਆ, ਹਰੇਕ ਡਿਟੇਲ ਅਸੀਂ ਅਸੀਂ ਆਪਣੇ ਕੋਲ ਮੈਂਸ਼ਨ ਕਰਾਂਗੇ।
ਸਰ, ਆਟੋ ਦੀ ਵੀ ਡਿਟੇਲ ਰੱਖੋਗੇ? ਬੱਸਾਂ ਦੇ ਨਾਲ ਨਾਲ ਆਟੋ ਵੀ ਚੱਲਦੇ ਨੇ, ਸਕੂਲੀ ਬੱਚੇ ਲੈ ਕੇ ਜਾਂਦੇ ਨੇ ਭਰ ਭਰ ਕੇ, ਉਹਨਾਂ ਦੇ ਕਾਗਜ਼ਾਤ ਤੇ ਚੈੱਕ ਕਰੋਗੇ ਉਸ?
ਬਿਲਕੁਲ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ ਕਿ ਬੱਚਿਆਂ ਦੀ ਸੇਫਟੀ ਸਿਕਿਉਰਿਟੀ ਪਹਿਲਾ ਮੋਟਿਵ ਹੈ। ਉਹਨਾਂ ਦੀ ਸੇਫਟੀ ਵਾਸਤੇ ਕੁਛ ਵੀ ਕਰਨਾ ਪਏਗਾ, ਅਸੀਂ ਰੈਡੀ ਹਾਂ। ਪ੍ਰਸ਼ਾਸਨ ਬੱਚਿਆਂ ਦੀ ਸੇਫਟੀ ਲਈ ਹਰ ਤਰ੍ਹਾਂ ਨਾਲ ਕੋਈ ਵੀ ਜਿਹੜਾ ਕਦਮ ਚੁੱਕਣਾ ਪਏਗਾ, ਕੜੇ ਤੋਂ ਕੜਾ, ਅਸੀਂ ਤਿਆਰ ਹਾਂ।
ਡੀਸੀ ਸਾਹਿਬ ਦੇ ਅੰਦਰ ਇੱਕ ਸਕੂਲ ਚੱਲਦਾ ਹੈਗਾ ਰੈੱਡ ਫੋਰਟ ਦੇ ਅੰਦਰ, ਉਹਦੇ ਵਿੱਚ ਪੱਚੀ ਤੀਹ ਤੀਹ ਬੱਚੇ ਹੁੰਦੇ ਆ, ਆਟੋ ਤੇ ਆਉਂਦੇ ਬੱਚੇ, ਉਹ ਡੇਢ ਵਜੇ ਆਉਂਦਾ ਉਹ। ਉਸ ਬਾਰੇ ਕੀ ਕਹਿਣਾ ਤੁਸੀਂ?
ਨਹੀਂ, ਮੇਰੇ ਧਿਆਨ 'ਚ ਨਹੀਂ ਹੈਗਾ। ਹੁਣ ਮੈਂ ਇਸ ਜ਼ਿਲ੍ਹੇ 'ਚ ਨਵਾਂ ਅਤੇ ਮੈਂ ਇਹ ਜਿਹੜੀ ਗੱਲ ਤੁਸੀਂ ਦੱਸੀ ਮੈਨੂੰ, ਆਪਾਂ ਇਹ 'ਤੇ ਵਰਕਆਊਟ ਕਰ ਲੈਂਦੇ ਹਾਂ, ਕੋਈ ਗੱਲ ਨਹੀਂ।